ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khalsa Gurmat Sangeet Academy ਵਿਖੇ ਬੱਚੀ ਗੁਰਨਾਜ਼ ਕੌਰ ਤੰਤੀ ਸਾਜ਼ ਵਜਾਉਂਦੀ ਹੋਈ, ਜਿਸ ਦੀ ਉਮਰ ਤਕਰੀਬਨ 6 ਸਾਲ ਦੀ ਹੈ। ਤੰਤੀ ਸਾਜ਼ ਰਬਾਬ, ਜਿਸ ਨੂੰ ਸਭ ਤੋਂ ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਕੀਰਤਨ ਦੇ ਵਿੱਚ ਵਰਤੋਂ ਵਿੱਚ ਲਿਆਂਦਾ ਗਿਆ ਸੀ, ਜਿਸ ਨੂੰ ਭਾਈ ਮਰਦਾਨਾ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਲ ਕੀਰਤਨ ਸਮੇਂ ਵਜਾਉਂਦੇ ਸਨ। ਰਬਾਬ ਪੁਰਾਤਨ ਸਾਜ਼, ਤੰਤੀ ਸਾਜ਼। ਸੋ Khalsa Gurmat Sangeet Academy ਵਿਖੇ ਰਬਾਬ ਦੀ ਕਲਾਸ ਹਫ਼ਤੇ ਵਿੱਚ ਦੋ ਵਾਰ ਲੱਗਦੀ ਹੈ। ਜਿਸ ਨੇ ਵੀ ਰਬਾਬ ਦੀ ਕਲਾਸ ਲਗਾਉਣੀ ਹੋਵੇ, ਜੋ ਵੀ ਤੰਤੀ ਸਾਜ਼ ਰਬਾਬ ਸਿੱਖਣਾ ਚਾਹੁੰਦਾ ਹੋਵੇ, ਉਹ Khalsa Gurmat Sangeet Academy, ਨਿਆਂ ਸ਼ਹਿਰ ਵਡਾਲਾ ਵਿਖੇ ਆ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।